ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ।
ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ।
ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ। ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ ਅਗਲੇ ਮਹੀਨੇ ਹੋਵੇਗੀ।
ਨਿਊਜ਼ੀਲੈਂਡ ਤੋਂ ਦੇਸ਼ ਨਿਕਾਲੇ ਦੇ ਫੈਸਲੇ ਦਾ ਸਾਹਮਣਾ ਕਰ ਰਹੇ ਆਕਲੈਂਡ ਦੇ ਇੱਕ ਕਾਰੋਬਾਰੀ ਦੀਆਂ ਮੁਸ਼ਕਲਾਂ ਉਸ ਵੇਲੇ ਹੋਰ ਵੱਧ ਗਈਆਂ, ਜਦੋਂ ਉਸ ਨੂੰ ਫੇਰਾਰੀ ਡਰਾਈਵਿੰਗ ਗੈਂਗਸਟਰ ਨੂੰ ਵਿਦੇਸ਼ਾਂ ਵਿੱਚ ਸ਼ੱਕੀ ਡਰੱਗ ਮਨੀ ਵਿੱਚ ਤਿੰਨ ਲੱਖ ਅਠਾਸੀ ਹਜ਼ਾਰ ਅੱਠ ਸੌ ਡਾਲਰ ਭੇਜਣ ਲਈ ਸਲਾਹ ਦੇਣ ਦਾ ਦੋਸ਼ੀ ਮੰਨਿਆ ਗਿਆ। ਡੈਨੀਅਲ ਅਪੇਰਹਾਮਾ ਹੈਨਟ ਆਪਰੇਸ਼ਨ ਵੇਅਰਟਨ ਦਾ ਮੁੱਖ ਨਿਸ਼ਾਨਾ ਸੀ, ਜਿਸ ਕੋਲੋਂ ਦੋ ਹਜ਼ਾਰ ਬਾਈ ਦੇ ਵਿੱਚ ਛੇ ਸੌ ਤੇਰਾਂ ਕਿਲੋਗ੍ਰਾਮ ਨਸ਼ੀਲਾ ਪਦਾਰਥ ਫੜਿਆ ਗਿਆ ਸੀ, ਜੋ ਉਸ ਵੇਲੇ ਦੇਸ਼ ਦਾ ਸਭ ਤੋਂ ਵੱਡਾ ਡਰੱਗ ਰੈਕੇਟ ਸੀ। ਪੁਲਿਸ ਮੁਤਾਬਕ ਹੈਨਟ ਦੇ ਕੋਲ ਸੱਤ ਮਿਲੀਅਨ ਡਾਲਰ ਦੀ ਸੰਪਤੀ ਹੈ, ਜਿਸ ਦੇ ਵਿੱਚ ਕਈ ਕੀਮਤੀ ਗੱਡੀਆਂ ਅਤੇ ਘਰ ਸ਼ਾਮਲ ਹਨ। ਜਨਵਰੀ ਦੋ ਹਜ਼ਾਰ ਬਾਈ ਵਿੱਚ ਪੁਲਿਸ ਨੇ ਖੁਫੀਆ ਤੌਰ ਤੇ ਹੈਨਟ ਦੀਆਂ ਗੱਲਾਂ ਰਿਕਾਰਡ ਕੀਤੀਆਂ, ਜਿਸ ਵਿੱਚ ਉਹ ਆਪਣੇ ਇੱਕ ਨਜ਼ਦੀਕੀ ਦੋਸਤ ਹੁਈ ਕੀਟ ਚਾਈ ਨੂੰ ਨਕਦੀ ਕਿਵੇਂ ਵਿਦੇਸ਼ਾਂ ਵਿੱਚ ਭੇਜੀ ਜਾਂਦੀ ਹੈ, ਇਸ ਬਾਰੇ ਚਰਚਾ ਕਰ ਰਿਹਾ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ। ਇਸ ਸਜ਼ਾ ਦੀ ਮਿਆਦ ਪੂਰੀ ਹੁੰਦਿਆਂ ਹੀ ਉਸ ਨੂੰ ਨਿਊਜ਼ੀਲੈਂਡ ਤੋਂ ਬਾਹਰ ਭੇਜ ਦਿੱਤਾ ਜਾਵੇਗਾ। ਇਸ ਕੇਸ ਦੀ ਸੁਣਵਾਈ।